ਇੱਦਾਂ ਕਰਦਾ ਵਾਂ, ਝੋਨੇ ਵਾਲਾ ਸਿਸਟਮ ਰੱਖਦਾ ਆਪਣੇ ਕੋਲ ਤੇ ਪੈਸੇ ਕਰ ਲੈਂਦਾ ਇਕੱਠੇ। ਵਿਆਹ ਤੋਂ ਬਾਅਦ ਵੀ ਤੇ ਲੋੜ ਪੈਣੀ ਆ। ਡੈਡੀ ਗਏ ਆ ਮੇਰੇ ਖਿਆਲ ਨਾਲ ਮੰਡੀ, ਤੇ ਇਹਨਾਂ ਨੂੰ ਕਹੂੰਗਾ ਵੀ ਤੁਸੀਂ ਚਲੋ ਘਰ, ਤੇ ਗੱਲਬਾਤ ਕਰ ਲਾਂਗਾ ਸਾਰੀ ਇਹਦੇ ਨਾਲ, ਆਪਣੇ ਆੜ੍ਹਤੀਏ ਨਾਲ। ਠੀਕ ਆ, ਇੱਦਾਂ ਹੀ ਕਰਦਾ ਵਾਂ, ਡੈਡੀ ਨੂੰ ਕਹਿਣਾ ਵੀ ਤੇ ਹਿਸਾਬ ਕਿਤਾਬ ਮੈਂ ਹੀ ਕਰੂੰਗਾ ਤੇ ਆੜ੍ਹਤੀਏ ਨਾਲ ਵੀ ਮੈਂ ਹੀ ਕਰੂੰਗਾ। ਅੱਜ ਮੈਂ ਆਪਣੇ ਹੱਥ ਵਿੱਚ ਰੱਖੂੰਗਾ ਨਾ ਸਾਰਾ ਕੁਛ, ਤੇ ਪੈਸੇ ਚਾਰ ਮੈਨੂੰ ਫੇਰ ਹੀ ਬਚਣੇ ਆ, ਨਹੀਂ ਤੇ ਮੇਰਾ ਨਸ਼ਾ ਕਿੱਥੋਂ ਪੂਰਾ ਹੋਣਾ? ਜਾਂ ਤਾਂ ਕੋਈ ਸਮਾਨ ਵੇਚਣਾ ਸ਼ੁਰੂ ਕਰਨਾ ਪੈਣਾ। ਉੱਦਾਂ ਤਾਂ ਨਹੀਂ ਪੈਸੇ ਦੇਣੇ ਮੰਮੀ ਨੇ, ਮੈਨੂੰ ਪਤਾ ਵਾ। ਵਿੱਚ ਵਿੱਚ ਪਤਾ ਤਾਂ ਉਹਨਾਂ ਨੂੰ ਲੱਗ ਗਿਆ ਹੋਣਾ, ਜਿਹਨਾਂ ਨਾਲ ਮੇਰੀ ਬਹਿਣੀ ਉੱਠਣੀ ਆ। ਚੱਲ ਕੋਈ ਗੱਲ ਨਹੀਂ, ਇੱਦਾਂ ਕਰਦਾ, ਡੈਡੀ ਨੂੰ ਮਿਲਦਾ ਵਾਂ, ਉਹਨਾਂ ਨੂੰ ਕਹਿਣਾ। ਡੈਡੀ, ਕੀ ਵੇਖੀ ਜਾਂਦੇ ਸੀ?
ਉਹ ਪੁੱਤ, ਵੇਖਣਾ ਕੀ ਆ, ਲੱਗੇ ਗਵਾਂਢੀਆਂ ਦੀ ਮਸ਼ੀਨ ਤੇ ਮੈਂ ਵੇਖਣੇ ਪਰ ਝਾੜ ਕਿੰਨਾ ਕੁ ਨਿਕਲਦਾ।
ਤੇ ਆਪਣੀ ਤੇ ਵੱਢੀ ਗਈ ਆ, ਤੇ ਹੁਣ ਦੱਸ ਇਹਨਾਂ ਦਾ ਕੀ ਕਰਨਾ?
ਚੱਲ ਪੁੱਤ, ਫਿਰ ਵੇਖਣਾ ਤੇ ਪੈਂਦਾ ਹੀ ਆ ਵੀ ਆਪਣਾ ਕਿੰਨਾ ਨਿਕਲਿਆ ਤੇ ਗਵਾਂਢੀਆਂ ਦਾ ਕਿੰਨਾ ਨਿਕਲਿਆ।
ਉੱਥੇ ਕਿਹਨੂੰ ਛੱਡ ਕੇ ਆਏ ਤੁਸੀਂ ਮੰਡੀ ਹੁਣ?
ਉਹ ਮੰਡੀ ਨਾ ਭੁੰਬੜੀ ਦਾ ਮੁੰਡਾ ਸੀ।
ਅੱਛਾ।
ਤੇ ਉਹਨੂੰ ਮੈਂ ਉੱਥੇ ਕਿਹਾ, ਮੈਂ ਕਿਹਾ ਧਿਆਨ ਰੱਖੀਂ, ਤੇ ਮੈਂ ਰੋਟੀ ਖਾ ਕੇ ਆ ਗਿਆ ਜੀ।
ਤੁਸੀਂ ਇੱਦਾਂ ਕਰੋ, ਤੁਸੀਂ ਖਾ ਲਓ ਰੋਟੀ ਤੇ ਮੰਡੀ ਚੱਲ ਜਾਣਾ ਮੈਂ। ਐਰਕਾਂ ਦਾ ਹਿਸਾਬ ਕਿਤਾਬ ਮੈਂ ਕਰਾਂਗਾ ਮੰਡੀ।
ਯਾਰ, ਤੂੰ ਉੱਥੇ ਕਿੱਥੇ ਘੱਟੇ 'ਚ ਜਾਏਂਗਾ? ਉੱਥੇ ਤੇ ਇੰਨਾ ਘੱਟਾ ਵਾ ਵੀ ਕੋਈ ਗੱਲ ਨਹੀਂ, ਕੰਡ ਹੀ ਕੰਡ ਵਾ।
ਉਹ ਚਲੋ ਕੋਈ ਗੱਲ ਨਹੀਂ, ਫਿਰ ਕੀ ਆ, ਮਾੜੀ ਮੋਟੀ ਕੰਡ ਪੈ ਵੀ ਜਾਊ ਤੇ ਫਿਰ ਕਿਹੜੀ ਗੱਲ ਆ।
ਚੱਲ ਵੇਖ ਲੈ ਆਪਣੀ ਮਰਜ਼ੀ।
ਆਹੋ, ਮੈਂ ਨਾਲੇ ਕਰ ਲੂੰਗਾ ਹਿਸਾਬ ਕਿਤਾਬ ਉਹਨਾਂ ਨਾਲ ਪੈਸਿਆਂ ਦਾ, ਕੋਈ ਨਹੀਂ, ਜਿੱਦਾਂ ਵੀ ਹੁੰਦਾ ਆੜ੍ਹਤੀ ਨਾਲ ਮੈਂ ਕਰ ਲੂੰਗਾ ਗੱਲ।
ਪੁੱਤ, ਤੈਨੂੰ ਇਸ ਗੱਲ ਦਾ ਪਤਾ ਵਾ, ਉਹਨੇ ਕਹਿਣਾ ਵੀ ਤੇਰਾ ਪਿਓ ਕਿੱਥੇ ਆ, ਗੱਲਬਾਤ ਤੇ ਮੇਰੀ ਉਹਦੇ ਨਾਲ ਆ, ਤੇ ਤੈਨੂੰ ਉਹਨੇ ਦੱਸਣਾ ਵਾ ਵੀ ਮੈਂ ਕੀ ਕਰਨਾ ਤੇ ਕੀ ਨਹੀਂ।
ਉਹ ਗੱਲ ਪਤਾ ਕੀ ਆ, ਸਾਰੀ ਉਮਰ ਹੁਣ ਤੁਸੀਂ ਨਾਲ ਨਾਲ ਥੋੜ੍ਹੀ ਰਹਿਣਾ। ਮੈਨੂੰ ਇਕੱਲੇ ਨੂੰ ਕਹੋਗੇ ਕੋਈ ਕੰਮ ਤੇ ਮੈਂ ਫੇਰ ਹੀ ਕਰੂੰਗਾ।
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਵਾ।
ਆਹੋ।
ਚੱਲ ਤੇਰੀ ਮਰਜ਼ੀ ਆ, ਫਿਰ ਜਾਣਾ ਤੇ ਫਿਰ ਮਾਰ ਆ ਚੱਕਰ।
ਆਹੋ, ਮੈਂ ਐਰਕਾਂ ਜਾਣਾ ਵਾ।
ਚੱਲ ਹੋ ਆ।
ਆਹੋ, ਮੈਂ ਜਾਣਾ ਐਰਕਾਂ।
ਚੱਲ ਠੀਕ ਆ। ਮੈਨੂੰ ਤੇ ਆਪਣੇ ਮੁੰਡੇ ਦੀ ਸਮਝ ਨਹੀਂ ਆਈ, ਅੱਜ ਤੱਕ ਤੇ ਇਹ ਗਿਆ ਨਹੀਂ ਕਦੀ, ਕਦੀ ਰੋਟੀ ਲੈ ਕੇ ਨਹੀਂ, ਕਦੀ ਪਾਣੀ ਲੈ ਕੇ ਨਹੀਂ, ਤੇ ਅੱਜ ਕਹਿਣ ਡਿਆ ਵੀ ਡੈਡੀ ਮੈਂ ਜਾਣਾ ਉੱਥੇ ਮੰਡੀ। ਉੱਥੇ ਕੰਡ, ਇਹਦੀ ਮਾਂ ਕਹਿੰਦੀ ਹੁੰਦੀ ਸੀ ਵੀ ਜਾ ਉੱਥੇ ਰੋਟੀ ਦੇ ਆ, ਤੇ ਕਹਿੰਦਾ ਉੱਥੇ ਨਾ ਮੈਨੂੰ ਕੰਡ ਲੜਦੀ ਆ, ਤੇ ਹੁਣ ਕਹਿੰਦਾ ਮੈਂ ਕੋਈ ਗੱਲ ਹੀ ਨਹੀਂ ਮੈਨੂੰ। ਚਲੋ, ਬਾਕੀ ਬੱਚਿਆਂ ਨੂੰ ਦੱਸਣਾ ਚਾਹੀਦਾ ਵਾ ਵੀ ਮੰਡੀ 'ਚ ਕੀ ਬਣਦਾ ਕੀ ਨਹੀਂ। ਵੇਖਦਾ ਕੀ ਕਰਦਾ ਇਹ ਭਲਾ।
ਚੱਲ ਆ ਵੀ ਚੰਗਾ ਹੋ ਗਿਆ ਈ, ਜੇ ਡੈਡੀ ਮੰਨ ਗਏ ਆ ਵੀ ਚੱਲ ਕੋਈ ਗੱਲ ਨਹੀਂ, ਕੱਲ੍ਹ ਨੂੰ ਤੂੰ ਹੀ ਸਾਂਭਣਾ ਸਾਰਾ ਕੁਛ। ਆਹ ਕੰਮ ਵਧੀਆ ਹੋ ਗਿਆ। ਆੜ੍ਹਤੀ ਨਾਲ ਵੀ ਚੁੱਪ ਕਰਕੇ ਗੱਲ ਕਰ ਲੈਣਾ ਮੈਂ। ਪਹਿਲਾਂ ਇੱਦਾਂ ਕਰਦਾ, ਮੰਡੀ ਜਾਂਦਾ, ਕੋਈ ਗੱਲ ਨਹੀਂ ਯਾਰ, ਮਾੜਾ ਮੋਟਾ ਘੱਟਾ ਖਾ ਲਾਂਗੇ, ਕੋਈ ਗੱਲ ਨਹੀਂ। ਮੁੜ ਕੇ ਜੇ ਪੁੱਠੇ ਸਿੱਧੇ ਹੋਰ ਕੰਮ ਕਰਨੇ ਪੈਣੇ ਆ ਪੈਸੇ ਇਕੱਠੇ ਕਰਨ ਵਾਸਤੇ। ਚੰਗੇ ਰਵਾਂਗੇ। ਹੁਣੇ ਹੁਣੇ ਪੈਸੇ ਚਾਰ ਜੋੜ ਲੈਣਾ। ਵਿਆਹ ਤੋਂ ਬਾਅਦ ਇਹਨਾਂ ਨੇ ਕਿਹੜਾ ਪੁੱਛਣਾ ਮੈਨੂੰ? ਮੈਨੂੰ ਪਤਾ ਵਾ ਬਾਅਦ ਚ ਇਹਨਾਂ ਨੇ ਇਹੀ ਕਹਿਣਾ ਵਾ ਕਿ ਕਮਾਓ ਤੇ ਖਾਓ। ਆਹੀ ਟਾਈਮ ਹੈਗਾ ਪੈਸੇ ਇਕੱਠੇ ਕਰਨ ਦਾ। ਚਲੋ, ਜਾਨਾ ਮੈਂ ਮੰਡੀ ਯਾਰ।
ਦੀਪ, ਕੀ ਕਰਨ ਡਈ ਆਂ?
ਹਾਂਜੀ ਮੰਮੀ, ਆ ਜਾਓ। ਕੁਛ ਨੀ, ਏਦਾਂ ਹੀ ਬੈਠੀ ਸੀ।
ਅੱਛਾ।
ਕੰਮ ਨਿਬੇੜਿਆ ਸੀ ਕਾਲਜ ਦਾ।
ਅੱਛਾ, ਕਰ ਲਿਆ ਵਾ?
ਹਾਂਜੀ, ਹਾਂਜੀ, ਕਰ ਲਿਆ।
ਚੰਗਾ ਹੋ ਗਿਆ।
ਤੁਸੀਂ ਕਿੱਥੇ ਗਏ ਸੀ? ਮੈਂ ਕਿਹਾ ਮੰਮੀ ਪਤਾ ਨੀ ਕਿੱਧਰ ਨੂੰ ਗਏ ਸੀ।
ਇੱਥੇ ਹੀ ਹਾਂ, ਮੈਂ ਵੀ ਜਰਾ ਕੁ ਨਿਕਲੀ ਹਾਂ ਬਾਹਰ।
ਅੱਛਾ, ਅੱਛਾ, ਤੇ ਕੀ ਹੋਇਆ?
ਹੋਣਾ ਕੀ ਆ, ਉਹ ਵਿਚੋਲਣ ਦੇ ਸੁਨੇਹਾ ਘੱਲਿਆ ਸੀ।
ਕੀ ਕਹਿੰਦੀ ਹੁਣ?
ਉਹ ਆਂਹਦੀ ਵੀ ਮੈਨੂੰ ਪਤਾ ਲੱਗਾ ਵੀ ਮੁੰਡਾ ਨਸ਼ੇ ਕਰਦਾ ਵਾ।
ਹੈਂ? ਨਸ਼ੇ ਕਰਦਾ?
ਆਹੋ। ਤੇ ਮੈਂ ਕਿਹਾ, ਤੈਨੂੰ ਪਹਿਲੋਂ ਨਹੀਂ ਪਤਾ ਨਸ਼ੇ ਕਰਦਾ?
ਆਹੋ।
ਤੂੰ ਪਹਿਲੋਂ ਕਿਸ ਤਰ੍ਹਾਂ ਰਿਸ਼ਤਾ ਕਰਾਤਾ?
ਫੇਰ ਕੀ ਕਹਿੰਦੀ?
ਉਦੋਂ ਤੂੰ ਕਹਿੰਦੀ ਹਾਂ ਚੰਗਿਆ ਵਾ ਸਭ ਕੁਛ, ਠੀਕ ਵਾ, ਕੋਈ ਗੱਲ ਹੀ ਨਹੀਂ ਗੀ ਉੱਥੇ। ਆਂਹਦੀ ਮੈਨੂੰ ਵੀ ਉਦੋਂ ਨਹੀਂ ਪਤਾ ਇਸ ਗੱਲ ਦਾ, ਮੈਨੂੰ ਵੀ ਹੁਣ ਵਿੱਚੋਂ ਕਿਸੇ ਨੇ ਦੱਸਿਆ ਵਾ।
ਚੱਲ ਮੰਮੀ, ਇਹ ਵੀ ਗੱਲ ਵਧੀਆ ਹੋ ਗਈ, ਸਾਨੂੰ ਪਹਿਲੇ ਪਤਾ ਲੱਗ ਗਿਆ। ਵਿਆਹ ਹੋ ਜਾਂਦਾ ਤੇ ਅਸੀਂ ਤੇ ਫਸ ਜਾਣਾ ਸੀ।
ਫਸ ਜਾਣਾ ਸੀ ਫਿਰ।
ਕਿਉਂਕਿ ਨਸ਼ੇ ਵਾਲਿਆਂ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਦਾਂ ਕੀ ਹੋ ਜਾਣਾ।
ਨਹੀਂ, ਨਹੀਂ ਧੀਏ, ਨਸ਼ੇ ਵਾਲੀ ਗੱਲ ਤੇ ਛੱਡ ਹੀ ਦੇ ਤੂੰ, ਨਸ਼ੇ ਵਾਲੇ ਦਾ।
ਹਾਏ ਮੰਮੀ, ਆਪਾਂ ਦੇਖਾਂ ਗੱਡੀ ਦੇਣੀ ਸੀ ਤੇ ਨਸ਼ੇੜੀ ਨੂੰ ਗੱਡੀ ਦੇ ਗਏ ਤੇ ਉਹਨੇ ਤੇ 2 ਦਿਨ ਚ ਹੀ ਵੇਚ ਦੇਣੀ ਸੀ ਗੱਡੀ।
2 ਦਿਨਾਂ ਚ ਉਹ ਜਿਹੜਾ ਖਾਣ ਵਾਲਾ ਬੰਦਾ, ਉਹਨੇ ਕਿੱਥੋਂ ਚੀਜ਼ ਰੱਖਣੀ
ਪਰ ਵਿਚੋਲਣ ਨੂੰ ਕਹਿਣਾ ਸੀ, ਤੈਨੂੰ ਉਦੋਂ ਨਹੀਂ ਪਤਾ ਲੱਗਾ, ਹੁਣ ਤੈਨੂੰ ਕਿੱਥੋਂ ਪਤਾ ਲੱਗਾ?
ਆਂਹਦੀ ਮੈਨੂੰ ਕਿਸੇ ਨੇ ਦੱਸਿਆ, ਖਾਸ ਬੰਦੇ ਨੇ ਉਹਨਾਂ ਦੇ ਪਿੰਡ ਦੇ।
ਅੱਛਾ, ਕੋਈ ਖਾਸ ਨੇ।
ਪਹਿਲੋਂ ਨਹੀਂ ਮੈਨੂੰ ਪਤਾ, ਮੈਂ ਪੁੱਛਿਆ, ਪਹਿਲੋਂ ਵੀ ਹੈਗਾ ਸੀ।
ਅੱਜ ਕੱਲ ਓਦਾਂ ਨਾ ਵਿਚੋਲੇ ਮੰਮੀ ਝੂਠ ਸੱਚ ਬੋਲ ਕੇ ਰਿਸ਼ਤਾ ਕਰ ਦਿੰਦੇ ਆ।
ਕਰਾਉਂਦੇ ਨੇ ਓਦਾਂ ਤੇ।
ਚਲੋ, ਇਹ ਚੰਗੇ ਆ ਆਂਟੀ, ਜਿਹੜਾ ਇਹਨਾਂ ਨੇ ਸਾਨੂੰ ਦੱਸਤਾ ਪਹਿਲੇ।
ਕਰਾਉਂਦੇ ਤੇ ਝੂਠ ਸੱਚ ਬੋਲ ਕੇ ਹੀ ਆ, ਵਿਚੋਲੇ ਬੋਲਦੇ ਨੇ ਬਥੇਰਾ ਝੂਠ।
ਉਹੀ ਨਾ।
ਚੰਗਾ ਹੋ ਗਿਆ, ਟਾਈਮ ਨਾਲ ਸਾਨੂੰ ਪਤਾ ਲੱਗ ਗਿਆ। ਹੁਣ ਤੂੰ ਆਪਣੀ ਪੜ੍ਹਾਈ ਕਰ, ਜਿਹੜਾ ਤੂੰ ਕੰਮ ਕਰਨ ਡਈ ਤੂੰ ਕਰ।
ਨਹੀਂ ਮੰਮੀ, ਪੜ੍ਹਾਈ ਕਰਾਂਗੇ ਹੁਣ।
ਵੇਖੀ ਜਾਏਗੀ, ਕਿਤੇ ਚੱਜ ਦਾ ਮੁੰਡਾ ਵੇਖਾਂਗੇ ਤਸੱਲੀ ਨਾਲ ਤੇ ਫੇਰ ਹੀ ਕਰਾਂਗੇ।
ਆਹੋ, ਨਸ਼ੇੜੀ ਨਾਲ ਥੋੜਾ ਵਿਆਹ ਕਰਾਉਣਾ।
ਹੁਣ ਨਹੀਂ ਇਹੋ ਜਿਹੇ ਕਿਸੇ ਦੇ।
ਕੋਈ ਨਹੀਂ ਮੰਮੀ, ਨਾਲੇ ਮੈਂ ਕੋਰਸ ਪੂਰਾ ਕਰੂੰਗੀ ਤੇ ਨਾਲੇ ਨਾ ਨੌਕਰੀਆਂ ਬੜੀਆਂ ਨਿਕਲੀਆਂ ਹੁਣ ਸਰਕਾਰੀ, ਉਹ ਫਿਰ ਟੈਸਟ ਦਿੰਨੀ ਆ।
ਹੋਰ ਵਿਆਹ ਮੁੰਡਾ ਵੀ ਕੋਈ ਓਦਾਂ ਦਾ ਲੱਭ ਪਊ ਨੌਕਰੀ ਵਾਲਾ।
ਆਹੋ, ਇਹੀ ਨਾ, ਉਹੀ ਤੇ ਗੱਲ ਹੈ ਕਿ ਦੱਸ ਕਿੱਡਾ ਵੱਡਾ ਧੋਖਾ ਹੋਣ ਲੱਗਾ ਸੀ ਤੇ ਬਚ ਗਏ ਆਪਾਂ, ਹਨਾ।
ਮਹਾਰਾਜ ਨੇ ਬਚਾ ਲਿਆ, ਸਾਨੂੰ ਕੀ ਪਤਾ ਸੀ।
ਆਹੋ, ਅਜੇ ਮੰਮੀ ਫੇਰ ਵੀ ਸਾਡਾ 50-60 ਹਜ਼ਾਰ ਤੇ ਲੱਗ ਹੀ ਗਿਆ ਹੁਣ ਤੱਕ। ਬਾਕੀ ਸੋਨਾ ਵੀ, ਚੱਲ ਸੋਨਾ ਤੇ ਬਾਅਦ ਚ ਪੈ ਜਾਊਗਾ।
ਉਹ ਤੇ ਧੀਏ।
ਚੱਲ ਕੱਪੜਿਆਂ ਦਾ ਕੋਈ ਨੀ ਮੰਮੀ, ਰੱਖ ਲੈਨੇ ਆਂ, ਅਗਾਂਹ ਕਿਤੇ ਕੰਮ ਆ ਜਾਣਗੇ।
ਕੋਈ ਗੱਲ ਨੀ ਗੀ, ਉਹ ਤੇ ਹੋ ਹੀ ਜਾਣੇ, ਸਾਰੇ ਕੰਮ ਹੋ ਜਾਣੇ ਆ।
ਆਹੋ।
ਚੀਜ਼ਾਂ ਕਿਹੜੀਆਂ ਘਰੋਂ ਦੌੜ ਜਾਂਦੀਆਂ ਨੇ।
ਹਜੇ ਇੰਨਾ ਸ਼ੁਕਰ ਕਰੋ ਉਹਨਾਂ ਨੇ ਚੁੰਨੀ ਚੜ੍ਹਾ ਮੰਗਿਆ ਸੀ। ਆਹੋ। ਜੇ ਕਿਤੇ ਪੈਲਸ ਪੁਲਸ ਕਹਿ ਦਿੰਦੇ ਤੇ ਸਾਡਾ ਤੇ ਖਰਚਾ ਕਿੰਨਾ ਹੋ ਜਾਣਾ
ਚੁੰਨੀ ਚੜ੍ਹਾ ਉਹਨਾਂ ਨੇ ਕਹਿ ਤਾ ਨਾ ਵੀ ਸਾਡਾ ਮੁੰਡਾ ਤੇ ਓਦਾਂ ਦਾ ਵਾ ਨਸ਼ੇੜੀ।
ਉਹਨਾਂ ਨੂੰ ਪਤਾ ਹੋਣਾ।
ਤੇ ਅਸੀਂ ਕਾਹਨੂੰ ਬਹੁਤਾ ਮੂੰਹ ਅੱਡੀਏ ਤੇ ਪੈਲਸ ਕਰਾਈਏ, ਅਗਲੇ ਦਾ ਖਰਚਾ ਇੰਨਾ ਨਾ ਕਰਾਈਏ ਅਸੀਂ। ਤੇ ਚੁੱਪ ਕਰਕੇ ਚੁੰਨੀ ਚੜ੍ਹਾ ਕਰਕੇ ਤੇ ਕੁੜੀ ਲੈ ਆਵਾਂਗੇ।
ਤਾਂ ਹੀ ਕਹਿੰਦੇ ਸੀ ਹਫ਼ਤੇ 'ਚ ਵਿਆਹ ਕਰੋ।
ਹਫ਼ਤੇ 'ਚ ਤਾਂ ਹੀ ਉਹਨਾਂ ਕਹਿ ਤਾ।
ਚੱਲ ਸ਼ੁਕਰ ਹੈ ਵਾਹਿਗੁਰੂ ਦਾ, ਅਸੀਂ ਬਚ ਗਏ।
ਜਿਹੜਾ ਮਹਾਰਾਜ ਵਾ ਨਾ, ਉਹ ਬੜਾ ਬੇਅੰਤ ਵਾ।
ਤਾਂ ਹੀ ਕਿਹਾ ਨਾ ਕਿ ਸ਼ੁਕਰ ਹੈ ਅਸੀਂ
ਸੱਚੇ ਬੰਦੇ ਦੀ ਉਹ ਮਦਦ ਕਰਦਾ ਵਾ।
ਕੋਈ ਨੀ ਮੰਮੀ, ਹੁਣ ਆਪਾਂ ਨੀ ਕਰਦੇ। ਚਲੋ ਕੋਈ ਨੀ, ਤੁਸੀਂ ਚਲੋ ਬੈਠੋ, ਮੈਂ ਤੁਹਾਡੇ ਲਈ ਰੋਟੀ ਲੈ ਕੇ ਆਨੀ ਆ।
ਕੋਈ ਗੱਲ ਨੀ ਆ ਵੀ ਮੈਂ ਤਾਂ ਨਹੀਂ, ਸ਼ੁਕਰ ਹੋਇਆ, ਭਲਾ ਹੋਏ ਵਿਚੋਲਣ ਦਾ ਵੀ ਜਿਹਨੇ ਪਤਾ ਕਰ ਲਿਆ ਫੇਰ ਵੀ।
ਕੋਈ ਨੀ, ਤੁਸੀਂ ਚਲੋ।
ਚੱਲ ਹੁਣ ਤੂੰ ਕਰ ਆਪਣਾ ਕੋਰਸ, ਬੇਫਿਕਰੀ ਹੋ ਕੇ ਕਰ।
ਨਹੀਂ, ਨਹੀਂ, ਮੈਂ ਹੁਣ ਆਪਣੀ ਹਾਂ, ਇਹ ਤੇ ਹੈ।
ਸਾਨੂੰ ਹੁਣ ਕੋਈ ਕਾਹਲੀ ਨਹੀਂ ਪਤਾ ਹੀ। ਕਰ ਲਾਂਗੇ।
ਲੈ, ਆਹ ਕੰਮ ਵਧੀਆ ਹੋ ਗਿਆ ਜਿਹੜਾ ਪਤਾ ਲੱਗ ਗਿਆ। ਚੰਗਾ ਹੋਇਆ ਵਿਚੋਲਣ ਨੇ ਨਾ ਪਹਿਲੇ ਹੀ ਦੱਸਤਾ, ਨਹੀਂ ਤੇ ਨਾ ਅੱਜ ਕੱਲ ਵਿਚੋਲੇ ਵੀ ਝੂਠ ਸੱਚ ਹੀ ਗੰਢਦੇ ਆ, ਕਿਉਂਕਿ ਉਹਨਾਂ ਨੇ ਤੇ ਲੈਣਾ ਹੁੰਦਾ। ਪਰ ਵੇਖਾਂ ਦੱਸ, ਨਸ਼ੇੜੀ ਨਾਲ ਵਿਆਹ ਕਰਨ ਹੋ ਜਾਂਦਾ ਤੇ ਕਿੰਨੀ ਮੈਂ ਫਸ ਜਾਣਾ ਸੀ, ਉੱਤੋਂ ਗੱਡੀ ਦੇ ਦੇਣੀ ਸੀ। ਬੜਾ ਵਧੀਆ ਹੋਇਆ ਜਿਹੜਾ ਨਾ ਪਹਿਲੇ ਹੀ ਪਤਾ ਲੱਗ ਗਿਆ। ਪਰ ਇੱਕ ਗੱਲ ਹੈਗੀ ਆ, ਅੱਜ ਕੱਲ ਨਾ ਲੋਕੀ ਕਰਦੇ ਏਦਾਂ ਹੀ ਆ, ਘਰ ਬੜਾ ਵਧੀਆ, ਪੈਲੀ ਬੜੀ ਉਹਨਾਂ ਦੀ, ਫਲਾਣਾ ਉਹਨਾਂ ਦੇ ਘਰ, ਸਾਰਾ ਕੁਛ ਉਹਨਾਂ ਦੇ, ਪਰ ਇਹ ਨਹੀਂ ਵੇਖਦੇ ਕਿ ਮੁੰਡਾ ਕਿਵੇਂ ਦਾ ਏ। ਘਰ ਬਾਰ ਵੇਖ ਕੇ ਵਿਆਹ ਦਿੰਦੇ ਆ ਕੁੜੀ ਨੂੰ, ਬਾਅਦ ਚੋਂ 6 ਮਹੀਨੇ ਰਹਿੰਦਾ ਕੋਈ, 7 ਮਹੀਨੇ ਰਹਿੰਦੀ ਹੈ, ਚਲੋ ਜੀ ਤਲਾਕ। ਪਰ ਚਲੋ ਵਾਹਿਗੁਰੂ ਦਾ ਸ਼ੁਕਰ ਆ ਕਿ ਮੈਂ ਬਚ ਗਈ। ਹੁਣ ਮੈਂ ਨਾ ਆਪਣੀ ਸਟੱਡੀ ਕੰਪਲੀਟ ਕਰਾਂਗੀ, ਨਾਲੇ ਇੰਨੀਆਂ ਤੇ ਸਰਕਾਰੀ ਨੌਕਰੀਆਂ ਨਿਕਲਣ ਦੀਆਂ, ਕੋਈ ਨੌਕਰੀ ਲਵਾਂਗੀ, ਚੱਲ ਆਪਣੇ ਪੈਰਾਂ ਤੇ ਸਟੈਂਡ ਹੋਵਾਂਗੀ। ਵਿਆਹ ਤੇ ਹੁੰਦੇ ਹੀ ਰਹਿਣੇ ਆ। ਆਹ ਤੇ ਮੰਮੀ ਦੇ ਕਹਿਣ ਤੇ ਮੈਂ ਕਰਨ ਲੱਗੀ ਸੀ, ਓਦਾਂ ਮੇਰਾ ਤੇ ਕੋਈ ਹਜੇ ਮਨ ਨਹੀਂ ਸੀ ਵਿਆਹ ਦਾ, ਪਰ ਚਲੋ ਕੋਈ ਗੱਲ ਨਹੀਂ, ਸਹੀ ਟਾਈਮ ਤੇ ਨਾ ਪਤਾ ਲੱਗ ਗਿਆ।
ਨੀ ਪ੍ਰੀਤ, ਇਹ ਕੀ ਕਹਿਣ ਡਈ ਆ? ਤੈਨੂੰ ਤਾਂ ਲਖਬੀਰ ਦਾ ਪਤਾ ਹੀ ਆ ਨਾ। ਕਰਨਾ ਤੂੰ ਕੀ ਆ? ਉਹਨਾਂ ਨੂੰ ਇਹ ਗੱਲ ਤਾਂ ਕਹਿੰਦੀ ਵੀ ਸਾਡੇ ਰਿਸ਼ਤੇਦਾਰ ਵਾ। ਚੱਲ ਠੀਕ ਵਾ ਫਿਰ, ਚੰਗਾ। ਹਾਏ ਹਾਏ ਮੇਰੇ ਰੱਬਾ, ਮੈਂ ਤੇ ਸੋਚਿਆ ਸੀ ਇਹਦਾ ਵਿਆਹ ਕਰ ਦਿੰਨੀ ਆ, ਗੱਡੀ ਗੁੱਡੀ ਆ ਜਾਣੀ ਆ, ਪਰ ਆਹ ਤੇ ਸਾਰਾ ਕੰਮ ਹੀ ਖਰਾਬ ਹੋ ਗਿਆ ਵਾ। ਕਹਿਣ ਡਈ ਕਿਸੇ ਨੇ ਭਾਨੀ ਮਾਰਤੀ ਆ, ਕੀ ਪਤਾ ਕਿਹਦਾ ਬੇੜਾ ਬਹਿ ਗਿਆ ਵਾ। ਇਹਦੀ ਤਾਈ ਵੀ ਆਈ ਸੀ ਕੱਲ, ਰਿਸ਼ਤਾ ਹੋਣ ਡਿਆ ਵਾ। ਇਹਦੀਆਂ ਤਾਂ ਨਜ਼ਰਾਂ ਵੀ ਏਦਾਂ ਦੀਆਂ ਵਾ। ਜਿਉਂ ਆਈ ਆ ਨਾ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕੋਈ ਨਾ ਕੋਈ ਸਿਆਪਾ ਪੈਣਾ ਵਾ, ਹੁਣ ਆਈ ਆ ਤੇ।
ਮੰਮੀ, ਕੀ ਹੋ ਗਿਆ? ਤੁਸੀਂ ਕਿੱਧਰ ਖਪੀ ਜਾਣ ਡੇ ਜੇ?
ਵੇ ਖਪਣਾ ਮੈਂ ਕੀ ਆ, ਤੈਨੂੰ ਮੈਂ ਕੀ ਦੱਸਾਂ।
ਕੀ ਗੱਲ
ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ। ਗੱਲ ਗੁੱਲ ਕਾਹਦੀ ਹੋਣੀ ਆ, ਤੇਰੀ ਮਾਸੀ ਦਾ ਫੋਨ ਆਇਆ ਸੀ।
ਹਾਂਜੀ।
ਕਹਿਣ ਡਈ ਸੀ ਕਿਸੇ ਦਾ ਬੇੜਾ ਬਹਿ ਗਿਆ ਈ, ਉਹ ਭਾਨੀ ਮਾਰਤੀ ਰਿਸ਼ਤੇ ਦੇ ਵਿੱਚ।
ਲੈ ਦੱਸ।
ਤੈਨੂੰ ਮੈਂ ਕਹਿੰਨੀ ਹਾਂ ਨਾ, ਨਾ ਫਿਰਿਆ ਕਰ, ਨਾ ਫਿਰਿਆ ਕਰ। ਭਾਵੇਂ ਤੂੰ ਖਾਂਦਾ ਪੀਂਦਾ ਕੁਛ, ਭਾਵੇਂ ਨਹੀਂ ਖਾਂਦਾ, ਪਰ ਭਾਨੀ ਮਾਰਨ ਵਾਲੇ ਤਾਂ ਕਈ ਗੱਲਾਂ ਬਣਾ ਕੇ ਦੱਸਦੇ ਆ। ਠੰਡ ਪੈ ਗਈ ਹੁਣ ਤੈਨੂੰ ਵੀ? ਮਾਂ ਦੀ ਗੱਲ ਨਹੀਂ ਚੰਗੀ ਲੱਗਦੀ ਤੈਨੂੰ?
ਮੈਨੂੰ ਕੀ ਪਤਾ ਸੀ ਵੀ ਭਾਨੀ ਵੱਜਣੀ ਆ।
ਹੁਣ ਲੱਗ ਗਿਆ ਨਾ ਪਤਾ, ਹੁਣ ਜਲੂਸ ਨਿਕਲਣਾ ਈ। ਤੇਰੀ ਤਾਈ ਨੂੰ ਵੀ ਪਤਾ ਲੱਗ ਗਿਆ ਸੀਗਾ, ਉਹ ਵੀ ਮੀਣੀ ਜੀ ਕੱਲ ਆਈ ਸੀਗੀ, ਰਿਸ਼ਤਾ ਹੋਣ ਡਿਆ ਮੁੰਡੇ ਦਾ। ਕੀ ਪਤਾ ਇਹੋ ਹੀ ਜਾ ਕੇ ਉੱਥੇ ਬੇੜਾ ਬਾਲ ਕੇ ਆਏ ਸਾਡਾ।
ਦੱਸਿਆ ਕਿੰਨੇ ਆ? ਕੋਈ ਦੱਸਿਆ ਉਹਨਾਂ ਨੇ ਤੁਹਾਨੂੰ?
ਵੇ ਦੱਸ ਦਿੰਦੇ ਆ, ਕਿੰਨੇ ਦੱਸਿਆ ਵਾ? ਤੂੰ ਵੀ ਸਿਆਣਾ ਵਾ।
ਕਿਹੜੀ ਗੱਲੋਂ ਭਾਨੀ ਵੱਜੀ? ਕਿਹਾ ਕੀ ਇਹਨਾਂ ਨੇ?
ਇਹ ਮੁੰਡਾ ਨਸ਼ੇ ਕਰਦਾ ਵਾ। ਤੈਨੂੰ ਮੈਂ ਬੜਾ ਵੱਢਿਆ ਸੀਗਾ, ਮੈਂ ਕਿਹਾ ਨਾ ਜਾਇਆ ਕਰ ਮੁੰਡਿਆਂ ਦੇ ਨਾਲ। ਜਦੋਂ ਉਹੋ ਜਿਹੀ ਸੰਗਤ ਵਿੱਚ ਬਹਿ ਜਾਈਏ ਨਾ, ਭਾਵੇਂ ਓਦਾਂ ਹੀ ਬਹਿ ਜਾਈਏ, ਨਾ ਹੀ ਕੁਝ ਖਾਈਏ, ਪਰ ਨਾਂ ਲੱਗ ਜਾਂਦਾ ਹੁੰਦਾ ਵਾ ਵੀ ਇਹ ਵੀ ਖਾਂਦਾ ਵਾ। ਤੂੰ ਤਾਂ ਸਾਡੀ ਵੀ ਬੇਇੱਜ਼ਤੀ ਕਰਾਤੀ। ਉਹਨੇ ਤਾਂ ਨਾ ਥਾਂ ਥਾਂ ਤੇ ਜਾ ਕੇ ਦੱਸਣਾ ਵੀ ਬੜਾ ਫੁੱਲ ਫੁੱਲ ਕੇ ਕਹਿੰਦੀ ਗੱਡੀ ਆਉਣੀ, ਗੱਡੀ ਆਉਣੀ, ਲੈ ਲਈ ਗੱਡੀ। ਜਲੂਸ ਕੱਢਤਾ ਤੂੰ ਸਾਡਾ।
ਮੈਂ ਕਦੋਂ ਦਾ ਮੰਮੀ ਕੱਢਤਾ ਜਲੂਸ? ਰਿਸ਼ਤੇ ਵੱਲੋਂ ਵੀ ਤੁਸੀਂ ਕਹਿਣ ਡੇ ਸੀ, ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਵੀ ਮੇਰਾ ਵਿਆਹ ਕਰੋ।
ਤੂੰ ਤਾਂ ਨਹੀਂ ਕਿਹਾ ਤੇ ਕਰਨਾ ਸੀ, ਤੈਨੂੰ ਏਦਾਂ ਰੱਖਣਾ ਸੀ। ਦੂਜੀ ਗੱਲ ਇਹ ਆ ਕਿ ਤੂੰ ਫਿਰਨ ਜਿਹੜਾ ਜਾਣਾ ਨਾ ਮੁੰਡਿਆਂ ਨੇ, ਉਹ ਕੰਮ ਖਰਾਬ ਹੋਇਆ ਈ ਓ।
ਲੋਕੀ ਝੱਟ ਦੱਸ ਦਿੰਦੇ ਵੀ ਘਰ ਦਾ ਕੰਮ ਤੇ ਕਰਦਾ ਨਹੀਂ। ਵੇ ਸਾਡੇ ਨਾਲ ਤਾਂ ਉਹ ਗੱਲ ਹੋਈ, ਘਰ ਦਾ ਭੇਤੀ ਲੰਕਾ ਢਾਏ, ਨਾਲੇ ਤੇ ਭੇਦ ਲੈ ਗਈ ਤੇ ਨਾਲੇ ਭਾਨੀ ਮਾਰਤੀ। ਖੁਰੇ ਇਹਨੂੰ ਕਿੱਥੋਂ ਪਤਾ ਲੱਗ ਗਿਆ ਵੀ ਮੁੰਡਾ ਮੰਗਣ ਡਈ ਆ? ਵੇਖ ਲਾ, ਉਸੇ ਵੇਲੇ ਆ ਗਈ, ਅੱਗੋਂ ਨਾ ਪਿੱਛੋਂ ਕਿਤੇ ਸਾਡੇ ਘਰ।
ਉਹ ਚੱਲ ਮੰਮੀ, ਐਵੇਂ ਨਾ ਕਿਸੇ ਦਾ ਨਾਂ ਲਾਈ ਜਾਓ, ਕਿਸੇ ਦੇ ਬਾਰੇ ਕੋਈ ਪਤਾ ਲੱਗੂਗਾ ਤਾਂ ਤਾਂ ਹੀ ਆ।
ਵੇ ਤੂੰ ਤੇ ਚੁੱਪ ਹੀ ਕੀਤਾ ਰਹਿ, ਮੇਰੇ ਲਾਗੇ ਨਾ ਹੀ ਕੋਈ ਗੱਲ ਕਰ, ਮੈਨੂੰ ਗੁੱਸਾ ਨਾ ਚੜਾ। ਚੱਲ ਜਾ ਮੇਰੇ ਲਾਗੇ ਚੁੱਪ ਕਰਕੇ। ਜਿੰਨਾ ਤੂੰ ਮੈਨੂੰ ਤਾਇਆ ਵਾ, ਬੜਾ ਵੱਢਿਆ ਸੀਗਾ ਵੀ ਘਰ ਬਹਿ ਜਾਇਆ ਕਰ, ਆਪਣੇ ਪਿਓ ਨਾਲ ਕੰਮ ਕਰਾਇਆ ਕਰ, ਨਾ ਫਿਰਨ ਦੀ ਆਖਰ ਚੁੱਕੀ ਸੀ। ਕਦੀ ਮੁੰਡਿਆਂ ਨਾਲ ਇੱਧਰ ਚਲ ਗਿਆ, ਕਦੀ ਉੱਧਰ ਚਲ ਗਿਆ। ਲੱਲਾ ਹੁਣ, ਹੁਣ ਨਹੀਂ ਹੋਣਾ ਤੇਰਾ ਵਿਆਹ। ਪਹਿਲੇ ਦੇ ਵਿੱਚ ਹੀ ਨਾ ਪਾਨੀ ਵੱਜ ਗਈ ਆ, ਕਸੂਮਤ ਲੱਗ ਗਈ ਆ। ਲੋਕੀ ਬੜੇ ਅੰਤਰੇ ਆ, ਧਿਆਨ ਤੇ ਸਾਡੇ ਘਰ ਵੱਲ ਹੀ ਆ, ਘਰ ਬਾਰ ਕਾਹਦਾ ਬਣਾ ਲਿਆ ਵਾ। ਆ ਜਿਹੜੀ ਆ ਨਾ ਲਾਗੇ ਸਾਡੇ, ਇਹਨੇ ਸ਼ਰੀਕਾਂ ਵਾਲੀ ਕਰਕੇ ਦੱਸੀ ਆ। ਕੋਈ ਗੱਲ ਨਹੀਂ, ਕਿਤੇ ਟਾਈਮ ਮੇਰਾ ਵੀ ਆਊਗਾ ਨਾ, ਤੇਰੇ ਵੇਖੀ ਕਿੱਦਾਂ ਨੱਕ ਥਾਣੀ ਲਕੀਰਾਂ ਕਢਾਉਂਦੀ ਆ। ਪਰ ਹੁਣ ਤੇ ਨਾ ਪਾਣੀ ਦਾ ਘੁੱਟ ਨਹੀਂ ਲੰਘਣ ਡਿਆ, ਜਿੱਦਾਂ ਦੀ ਮੈਂ ਗੱਲ ਸੁਣ ਲਈ ਆ। ਮੈਨੂੰ ਇਹ ਆ ਵੀ ਮੇਰਾ ਬੀਪੀ ਵੱਧ ਜਾਣਾ ਹੁਣ।